ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ, ਨਵਾਂ ਮਾਲ ਤੇ ਨਵੀਂ ਵੀਡੀਓ ਬਾਈ ਨਾਲ ਖਾ ਚੁੱਕੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਵਾਹਿਗੁਰੂ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਵਾਹ, ਵਧੀਆ ਵਧੀਆ।
ਠਾਕ ਤੁਹਾਡੇ ਤੋਂ ਲੱਗਣੀ ਬਚੇ ਜੇ, ਮੈਨੂੰ ਤਾਂ ਡੈ ਵੀ ਲੱਗਣਾ, ਠੰਡ ਤੋਂ ਬਚਣਾ ਜਿਹੜਾ ਹੁਣ ਨਾ ਜ਼ਰੂਰੀ ਹੋਇਆ ਕੰਮ ਹੈ।
ਠੰਡ। ਅੱਛਾ, ਹੋਰ? ਹਾਂਜੀ ਹਾਂਜੀ।
ਹੋਰ ਸੁਣਾਓ? ਵਧੀਆ ਵਧੀਆ, ਕਿਰਪਾ ਜੇ। ਮਾਲ ਤੇ ਸੰਦੀਪ ਸਿੰਘ ਉਦਣ ਆਏ ਬੜੇ ਦਿਨਾਂ ਬਾਅਦ, ਮਤਲਬ ਇੱਥੇ ਨਾ ਸਹੀ ਪੁੱਛੇ ਤੇ ਭਰਾ ਵਾ ਲੜਾਈ ਹੋਣ ਵਾਲਾ ਹੀ ਕੰਮ ਹੋਈ ਜਾਂਦਾ ਸੀ, ਭੈਣ ਭਰਾ ਲੜਨ ਤੱਕ ਗਏ ਵੀ ਆਹ ਮੈਨੂੰ ਦੇ ਦੇ, ਆਹ ਮੈਨੂੰ ਦੇ ਦੇ।
ਹਾਂ।
ਚਲੋ ਪਿਆਰ ਹੋਊ ਲੋਕਾਂ ਦਾ ਹੋ ਸਕਦਾ, ਚਲੋ ਜ਼ਿਆਦਾ ਪ੍ਰੇਮ ਕਰਦੇ ਸੰਗਤ ਜਿਹੜੀ ਹੈ ਨਾ ਬਹੁਤ ਪਿਆਰ ਕਰਦੀ, ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਹਾਂਜੀ ਹਾਂਜੀ।
ਅੱਜ ਵੀ ਨਾ ਤੁਸੀਂ ਮੈਨੂੰ ਫਿਰ ਰਾਤੀ ਦੱਸਿਆ ਨਹੀਂ, ਸਵੇਰੇ ਫੋਨ ਕੀਤਾ, ਰਾਤੀ ਕੀਤਾ? ਰਾਤੀ ਫੋਨ ਕੀਤਾ ਵੀ ਸਵੇਰੇ ਮੈਂ ਆਉਣਾ ਤੇ ਮੈਂ 7 ਵਜੇ ਦਾ ਨਿਕਲਿਆ।
ਰਾਤੀ ਰਾਤੀ।
ਚਲੋ ਗਾਵਾਂ ਤੋਂ ਤਾਂ ਦੋ ਹੋਰ ਆਉਣ ਡੀਆਂ ਆਪਣੀਆਂ ਡੱਬੀਆਂ ਵਹਿੜਾਂ ਦੋਵੇਂ ਹੀ ਗੱਭਣਾਂ ਤਿਆਰ ਹੀ ਆ, ਤੇ ਉਹ ਫਿਰ ਲੇਟ ਹੋ ਗਿਆ ਕੰਮ, ਤੈਨੂੰ ਪਤਾ ਨਹੀਂ ਸੂਤਰਨ ਦਾ, ਗੱਡੀ ਵੀ ਇੱਕੋ ਆਪਣੇ ਕੋਲ ਤੇ ਫਿਰ ਉਹ ਮਹਾਂ ਹੀ ਗੇੜੇ ਗੂੜੇ ਨੇ ਲਾਏ ਵਿਚਾਰੇ ਨੇ ਅੱਜ।
ਹਾਂਜੀ ਹਾਂਜੀ ਹਾਂਜੀ। ਧੁੰਦ ਧੁੰਦ ਪੈਂਦੀ ਹੈ।
ਚਲੋ ਜਿੰਨੀਆਂ ਹੈਗੀਆਂ ਬੜੀਆਂ, ਚਾਰ ਹੀ ਗਾਵਾਂ ਜੇ, ਦੋ ਆਉਣ ਡੀਆਂ, 6 ਆ, ਉਹ ਦੋ ਆ ਜਾਣੀਆਂ।
ਠੀਕ ਆ।
ਜਿੰਨੇ ਵੀ ਭੈਣ ਭਰਾ ਵੀਡੀਓ ਲਾਉਂਦੇ ਆਪਾਂ ਵੀਡੀਓ ਪਾ ਦਾਂਗੇ ਹੈਂ।
ਆ ਗਏ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਸੰਦੀਪ ਸਿੰਘ ਆਪਣਾ ਐਡਰੈਸ ਹੈਗਾ ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਜੈਂਤੀਪੁਰ ਦੇ ਵੀ ਲਾਗੇ ਆ ਤੇ ਕੱਥੂ ਨੰਗਲ ਟੂਲ ਪਲਾਜ਼ੇ ਦੇ ਵੀ ਲਾਗੇ ਆ।
ਹਾਂਜੀ ਹਾਂਜੀ।
ਜਿਹਨੇ ਭੈਣ ਭਰਾ ਨੇ ਆਉਣਾ ਫੋਨ ਕਰਕੇ ਆਇਓ। ਅੰਮ੍ਰਿਤਸਰ ਤੋਂ ਬਟਾਲੇ ਰੋਡ ਦੇ ਉੱਪਰ ਆਪਣਾ ਪਿੰਡ ਪੈਂਦਾ, ਥੋੜ੍ਹਾ ਜਿਹਾ 3 ਕਿਲੋਮੀਟਰ ਆਪਾਂ ਅੰਮ੍ਰਿਤਸਰ ਬਟਾਲੇ ਰੋਡ ਤੋਂ ਉਤਰੀਦਾ, ਤਲਵੰਡੀ ਮੋੜ ਤੋਂ ਠਾਹ ਉਤਰ ਆਉਣਾ ਤੇ ਤਲਵੰਡੀ ਤੋਂ ਅਗਲਾ ਅੱਡਾ ਥਰੀਏਵਾਲ ਚੌਂਕ, ਉਹ ਚੌਂਕ ਦੇ ਵਿੱਚ ਹੀ ਰਿਹਾਇਸ਼ ਆ।
ਹਾਂਜੀ ਹਾਂਜੀ। ਹਾਂ।
ਲੋਕੇਸ਼ਨ ਵੀ ਮੰਗਾ ਲਈਦਾ, ਸਾਰੇ ਕੰਮ ਚਲੋ ਹੋ ਹੀ ਜਾਂਦੇ ਜਿਹੜਾ ਭੈਣ ਭਰਾ ਆਵੇ। ਬਾਕੀ ਜਿੰਨਾ ਭੈਣ ਭਰਾ ਪਿਛਲੀ ਵਾਰੀ ਫੋਨ ਕੀਤਾ ਮਾਲ ਵੇਖ ਗਿਆ, ਉਹ ਐਰਕਾਂ ਵੇਖ ਲੈਣ ਜੇ ਉਹਨਾਂ ਦੀ ਕਿਸਮਤ 'ਚ ਮਿਲਣਾ, ਗੱਲ ਕਰਮਾਂ ਦੀ।
ਹਾਂਜੀ ਹਾਂਜੀ।
ਇੱਥੇ ਕੱਲ ਉਹ ਦਿਨ ਸਾਹੀਵਾਲ ਤੇ ਵਿਚਾਰੇ ਆਏ ਤੇ ਉਹ ਪਹਿਲਾਂ ਕਹਿੰਦੇ ਸਾਈ ਨਾ ਪਾਈ, ਮੁੜ ਕੇ ਉਹਨੇ ਸਾਈ ਪਾਤੀ, ਬੜਾ ਪੰਗਾ ਜਿਹਾ ਪਿਆ ਵਿਚਾਰੇ ਆਪਸ ਮੈਨੂੰ ਵੀ ਆਖਣ ਵੀ ਚਲੋ ਉਹਨਾਂ ਨੂੰ ਮੈਂ ਕਿਹਾ ਵੀ ਕੋਈ ਨਹੀਂ ਤੁਹਾਨੂੰ ਗਾਈ ਦੇਵਾਂਗੇ।
ਹਾਂ ਬਿਲਕੁਲ।
ਹੁਣ ਇਹਨਾਂ ਚੋਂ ਜਿਹੜੇ ਵੀ ਗਾਂ ਇੱਕ ਉਹਨਾਂ ਨੂੰ ਦੇ ਦੇਣੀ ਆ, ਫੇਰ ਗਾਈ ਚਲੋ ਵੀਡੀਓ ਪੈਣੀ ਆਪਣੀ ਭਲਕੇ, ਉਹਨਾਂ ਨੇ ਗਾਈ ਦੇਣੀ ਆ, ਪਹਿਲਾਂ ਉਹਨਾਂ ਦਾ ਭਾਗਾ ਲਾਉਣਾ, ਭਾਵੇਂ ਘਾਟੇ ਨਾ ਦੇਵਾਂ, ਇਹ ਨਹੀਂ ਆਪਣੀ ਗੱਲ ਹੈਗੀ।
ਹਾਂਜੀ। ਚਲੋ। ਹਾਂ ਬਿਲਕੁਲ ਜੀ।
ਬਾਕੀ ਸੰਦੀਪ ਸਿੰਘ ਅੱਜ ਤੱਕ ਇੱਕ ਸਾਈ ਸੱਚ ਸੰਦੀਪ ਸਿੰਘ 2000 ਰੁਪਈਆ ਭਰਾ ਨੇ ਪਾਤੀ ਸਾਹੀਵਾਲ ਦੀ, ਉਹ ਵੀ ਸਾਈ ਮੇਰੇ ਕੋਲ ਪਈ ਆ, ਉਹਨੂੰ ਵੀ ਇੱਕ ਗਾਈ ਦੇ, ਮਤਲਬ ਸਾਈ ਪਾਤੀ ਤੇ ਮੈਂ ਭਾਜੀ ਨਹੀਂ ਗਾਂ ਤੇ ਵੇਗੀ ਆ ਵੀ ਉਹ ਆਪਾਂ ਸਾਈ ਨਹੀਂ ਮਾਰੀ।
ਹਾਂ। ਹਾਂਜੀ ਹਾਂਜੀ।
ਉਹਨੂੰ ਦੱਸ ਵੀ ਦਿੱਤਾ ਸੀ ਵੀ ਬੰਦੇ ਤੁਹਾਡੇ ਜਿੱਦਾਂ ਵੀ ਉਹ ਵੀ ਫੋਨ ਕਰਨ ਡੇ, ਵੀ ਕਰਨ ਡੇ, ਤੇ ਉਹ ਕਹਿੰਦੇ ਕੋਈ ਨਹੀਂ ਤੁਸੀਂ ਨਾ ਸਾਈ ਰੱਖੋ, ਮੈਂ ਹੋਰ ਦੇ ਦਿਓ ਮੈਨੂੰ।
ਹਾਂ। ਹਾਂਜੀ ਹਾਂਜੀ।
ਚਲੋ ਆਪਣੇ ਨਾਲ ਪਿਆਰ, ਆਪਾਂ ਅੱਜ ਤੱਕ ਸੰਦੀਪ ਸਿੰਘ ਸਾਈ ਨਹੀਂ ਮਾਰੀ।
ਹੂੰ।
ਤੇ ਬਾਕੀ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਬੇਨਤੀ ਕਰਦਾ ਸੰਦੀਪ ਸਿੰਘ, ਮੈਂ ਕਹਿ ਦਿੰਦਾ ਤੇ ਪਤਾ ਨਹੀਂ ਗੁੱਸਾ ਕਰਦੇ ਹੋਣੇ ਮੇਰੇ ਭਰਾ, ਕਿਸੇ ਦੀ ਸਾਈ ਨਾ ਮਾਰਿਆ ਕਰੋ।
ਬਿਲਕੁਲ ਜੀ।
2-3 ਹਜ਼ਾਰ ਰੁਪਈਆ 4000 ਨਾਲ ਨਾ ਤੇ ਕਿਸੇ ਦਾ ਬੇੜਾ ਡੁੱਬਣਾ ਤੇ ਨਾ ਤੁਹਾਡਾ ਤਰਨਾ ਜੇ।
ਨਾ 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 ਨਾ, ਬਿਲਕੁਲ ਜੀ।
ਇਹ 2-3 ਹਜ਼ਾਰ ਦੇ ਚੱਕਰ ਤੇ ਤੁਹਾਡਾ 10,000 ਜਾਣਾ। ਮੈਂ ਤੇ ਮੇਰੇ ਖਿਆਲ 1.5 ਸਾਲ ਹੋ ਗਿਆ ਆਪਣਾ ਸੰਦੀਪ ਸਿੰਘ ਵਰਤਿਆਂ ਨੂੰ, ਤੇ ਆਪਾਂ ਤੇ ਕਿਸੇ ਦੀ ਮਾਰੀ ਨਹੀਂ ਅੱਜ ਤੱਕ।
ਬਿਲਕੁਲ ਜੀ।
ਜੇ ਕਿਸੇ ਦੀ ਸਾਈ ਆਈ, ਹਾਂ ਮੈਨੂੰ 2000 ਰੁਪਈਆ ਮੈਂ ਤੈਨੂੰ ਵਿਖਾ ਦਿੰਦਾ, ਲਿਖਿਆ ਵਾ ਮੋਬਾਇਲ 'ਚ ਫੀਡ ਕੀਤਾ, ਕਾਪੀ ਤੇ ਵੀ ਲਿਖਿਆ, ਉਹਦਾ 2000 ਰੁਪਈਆ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ।
ਜੇ ਗਾਈ ਲੈ ਲੂ ਠੀਕ ਆ, ਨਹੀਂ ਲੂ ਉਹਦਾ 2000 ਰੁਪਈਆ ਵਾਪਸ ਪਾ ਦੇਣਾ, ਠੀਕ ਹੈ।
ਬਿਲਕੁਲ ਜੀ, ਚਾਹੀਦਾ ਵੀ ਵਧੀਆ ਹੀ ਆ।
ਉਹ ਵੀ ਉਹਨੂੰ ਕਹਿਣ ਵੀ ਡਿਆ ਵੀ ਵਾਪਸ ਪਾ ਲਓ, ਭਾਜੀ ਕਹਿੰਦੇ ਨਹੀਂ ਮੈਂ ਤੇਰੇ ਕੋਲ ਗਾਂ ਲੈਣੀ।
ਹੂੰ।
ਤੇ ਇਹੋ ਬੇਨਤੀ ਸਾਰੇ ਭੈਣ ਭਰਾਵਾਂ ਨੂੰ, ਵਪਾਰੀਆਂ ਨੂੰ ਵੀ ਚਲੋ ਯਾਰ 2-3 ਹਜ਼ਾਰ ਰੁਪਏ, ਹੁਣ ਮਾਲਵੇ ਵੱਲੋਂ 2000 ਰੁਪਇਆ ਕਿਸੇ ਨੇ ਪਾਤਾ, ਉਹਨੇ ਕਿਹੜਾ ਵਿਚਾਰੇ ਨੇ ਲੈਣ ਆਉਣਾ, ਪਰ 2000 ਰੁਪਏ ਬੱਲੇ ਗਾਲਾਂ ਲਈ ਜਾਣੇ, ਮੈਨੂੰ ਮਜ਼ਾ ਨਹੀਂ।
ਹੂੰ। ਲੈਣ। ਨਹੀਂ ਨਹੀਂ ਨਹੀਂ।
ਮੈਂ ਸੁਣੀ ਸੁਣਾਈ ਗੱਲ ਆ ਵੀ ਮਤਲਬ ਇਦਾਂ ਕਰਨ ਡਏ ਸਾਡੇ ਬੰਦੇ, ਮੇਰਾ ਚੈਨਲ ਤੇ ਨਹੀਂ ਕਰਨ ਡਿਆ, ਹੋਰ ਚੈਨਲ ਕਰਨ ਡਏ ਨੇ ਵੀ ਸਾਈਆਂ 10 ਪਵਾ ਲੈਂਦੇ, 20,000 ਰੁਪਈਆ ਉਹ ਬਣ ਗਿਆ ਤੇ ਬਾਕੀ 10-20 ਹਜ਼ਾਰ ਉਦਾਂ ਬਣਾ ਲੈਂਦੇ।
ਹਾਂਜੀ ਹਾਂਜੀ ਹਾਂਜੀ। ਹਾਂ।
ਉਹ ਵੈਸੇ ਕੰਮ ਤੇ ਆ ਵਧੀਆ, ਪਰ ਠੱਗੀ ਵਾਲਾ ਕੰਮ ਥੋੜਾ ਜਿਹਾ ਚੱਲਦਾ ਹੁੰਦਾ ਹੈ, ਬਹੁਤਾ ਚਿਰ ਨਹੀਂ ਚੱਲਦਾ।
ਨਹੀਂ ਨਹੀਂ, ਗਲਤ ਹੈ, ਗਲਤ। ਠੀਕ ਹੈ, ਹਾਂਜੀ, ਬਾਬਾ ਟਾਈਮ ਨਹੀਂ ਜਾਂਦਾ।
ਤੇ ਮੇਰੀ ਗੱਲ ਦਾ ਗੁੱਸਾ ਵੀ ਨਾ ਕਰਿਆ ਕਰੋ, ਮੇਰਾ ਸੁਭਾਅ ਜਿਹਾ ਇਦਾਂ ਦਾ ਵੀ ਮੈਂ ਸੱਚ ਸੁੱਚ ਬੋਲ ਦਿੰਦਾ ਤੇ ਸੱਚਾ ਮਾੜਾ ਹੁੰਦਾ।
ਬਿਲਕੁਲ।
ਇਹ ਸੱਚ ਜਿਹੜਾ ਹੈ ਕੁੜੀ ਮਾੜਾ ਹੀ ਮਾੜਾ। ਮੈਂ ਫੇਰ ਕਹਿ ਬੈਠਾ ਭਰਾਵਾ, ਵਪਾਰੀਆਂ ਨੂੰ ਬੇਨਤੀ ਇਹੋ ਹੀ ਆ ਵੀ ਇਹ ਕੰਮ ਨਾ ਕਰੋ। ਸਾਡੇ ਬੰਦੇ ਨਹੀਂ ਕਰਦੇ, ਕਰਨ ਤੇ ਹੋਰ ਡਏ ਆ, ਪਰ ਫੇਰ ਅਸੀਂ ਵੀ ਨਾਲ ਹੀ ਬਦਲੂਨੇ ਵੀ ਵੀਡੀਓ ਵਾਲੇ ਇਦਾਂ ਕਰਦੇ, ਫਿਰ ਸਾਨੂੰ ਵੀ ਲੋਕ ਜਿਹੜੇ ਡਰਦੇ ਸਾਈ ਨਹੀਂ ਪਾਉਂਦੇ।
ਹਾਂਜੀ। ਬਦਨਾਮ, ਬਿਲਕੁਲ ਜੀ। ਹਾਂ। ਨਹੀਂ ਪਾਉਂਦੇ ਜੀ।
ਤੇ ਇਹ ਆ ਵੀ ਚਲੋ ਭਰਾਵਾਂ ਭੈਣ ਭਰਾਵਾਂ ਨੂੰ ਬੇਨਤੀ ਇਹੋ ਵੀ ਚਲੋ ਯਾਰ ਇਦਾਂ ਨਹੀਂ ਕਰਨਾ, ਵਪਾਰ ਵਧੀਆ ਵਾ, ਸਭ ਤੋਂ ਵਧੀਆ ਵਪਾਰ ਸੰਦੀਪ ਸਿੰਘ ਆਨਲਾਈਨ ਆ।
ਆਨਲਾਈਨ।
ਤੁਹਾਨੂੰ ਨਗਦ ਪੈਸੇ ਮਿਲਣੇ ਆ, ਹੈਂ, ਗਾਹਕ ਨੇ ਤੁਹਾਡੇ ਤੇ ਯਕੀਨ ਕਰਕੇ ਚੀਜ਼ ਮੰਗਾਉਣੀ ਹੈ, ਇਹ ਤੋਂ ਵੱਡੀ ਕਿਹੜੀ ਗੱਲ ਹੈ, ਹੈਂ?
ਹੂੰ। ਬਿਲਕੁਲ ਬਿਲਕੁਲ ਜੀ।
ਮਤਲਬ ਵੇਖੋ ਕਿੱਡੀ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਨਗਦ ਨਹੀਂ ਮਿਲਦੇ ਹੁੰਦੇ, ਹੁਣ ਨਗਦ ਵੀ ਮਿਲਣ ਡਏ ਆ ਤੇ ਮਾਲ ਹੀ ਵੱਧ ਵਿਕਣ ਡਿਆ।
ਹੂੰ। ਮਾਲ ਵੇ।
ਜਿੰਨੀਆਂ ਲਿਆਉਂਦੇ ਸਾਰੀਆਂ ਵੇਚ ਲਏ, 10 ਬੰਨੋ 10 ਵੇਚੀਆਂ, 5 ਬੰਨੋ 5, 4 ਗਾਵਾਂ ਬੰਨੀਆਂ ਪਿਛਲੀ ਵਾਰੀ ਆਪਾਂ, 4 ਹੀ ਅੱਜ ਆ, ਤੇ ਮੈਨੂੰ ਪਤਾ 10-20 ਮਿੰਟ ਲੱਗਦੇ ਆ, ਹੈਂ, ਤੇ ਉੱਦਾਂ 4 ਗਈਆਂ ਵੇਚਣੀਆਂ, 4 ਦਿਨ ਲੰਘ ਜਾਣੇ ਆ।
ਹਾਂਜੀ ਹਾਂਜੀ। ਲੱਗਦਾ ਬਿਲਕੁਲ। ਹਾਂਜੀ ਹਾਂਜੀ।
ਤੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਵਪਾਰੀਆਂ ਨੂੰ ਵੀ ਯਾਰ ਕਿਸੇ ਦੀ ਸਾਈ ਨਾ ਮਾਰੋ। ਬਾਕੀ ਕਹਿਣਾ ਧੋਖਾ ਵੀ ਥੋੜਾ ਬਹੁਤਾ ਝੂਠ ਤੇ ਮੈਂ ਵੀ ਮਾਰਦਾ ਹੋਊਗਾ, ਕਿ ਮੈਂ ਸਾਰੀ ਸੱਚ ਤੇ ਮੈਂ ਵੀ ਨਹੀਂ ਬੋਲ ਸਕਦਾ, ਕੋਈ ਨਾ ਕੋਈ ਨਿਕਲ ਆਉਂਦਾ, ਪਰ ਓਨਾ ਕੁ ਚੱਲੇ ਜਿੰਨਾ ਕੁ ਚੱਲ ਜੇ ਕੰਮ। ਹੁਣ ਮਈਆਂ ਥੱਲੇ 20 ਕਿਲੋ ਦੁੱਧ ਨਹੀਂ ਹੁੰਦਾ, ਮੈਂ ਵੀ ਵਪਾਰੀ ਆ, 20 ਕਿਲੋ ਵਾਲੀਆਂ ਤੇ ਫਿਰ ਉੱਥੇ ਮੇਲੇ ਮੂਲੇ 'ਚ ਮਿਲਦੀਆਂ, ਤੇ 40, 35, 40 ਕਿਲੋ ਵਾਲੀ ਗਾਂ ਵੀ ਜਿਹੜੀ ਉਹ ਵੀ ਵੀਰ ਕੋਈ ਵੇਚਦਾ।
ਚੱਲ ਸਹੀ। ਨਹੀਂ ਹੁੰਦਾ। ਹਾਂਜੀ ਹਾਂਜੀ।
ਕੱਲ ਮੈਂ ਫਾਰਮ 'ਚ ਗਾਵਾਂ ਵੇਖੀਆਂ, ਪਰ ਉਹ ਗਾਵਾਂ ਥੋੜ੍ਹੀਆਂ ਜਿਹੀਆਂ ਮਤਲਬ ਕੰਡਮ ਟਾਈਪ ਦੀਆਂ ਹੁੰਦੀਆਂ ਜਿਹੜੀਆਂ, ਫੇਰ ਵੇਚਦੇ ਆ।
ਹਾਂ।
ਤੇ 40-40 ਕਿਲੋ ਵਾਲੀਆਂ ਗਾਵਾਂ ਹੈਗੀਆਂ, ਪਰ ਆਪਾਂ ਨਹੀਂ ਲਈਆਂ ਕਿਉਂਕਿ ਗਾਵਾਂ ਥੋੜ੍ਹੀਆਂ ਜਿਹੀਆਂ, ਕੋਈ ਵੀ ਨੁਕਸ ਸੀ ਉਹਨਾਂ 'ਚ, ਮੈਂ ਨਹੀਂ ਲਈਆਂ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋਰ ਕੋਈ ਹੁੰਦਾ ਲੈ ਵੀ ਲੈਂਦਾ ਹੋ ਸਕਦਾ, ਪਰ ਮਤਲਬ 40 ਕਿਲੋ ਵਾਲੀ ਗਾਂ ਵੀ ਘੱਟ ਆ ਸੰਦੀਪ ਸਿੰਘ।
ਘੱਟ ਘੱਟ।
ਐਵੇਂ ਹੁਣ ਮੈਂ ਇਹਨੂੰ ਕਹੀ ਜਾਵਾਂ ਇਹਨੇ 40 ਕਿਲੋ ਦੇਣਾ, ਕਿਹੜੀ ਗੱਲ ਆ?
ਨਹੀਂ ਨਹੀਂ।
ਉਹ ਉਹਨੂੰ ਕਹੀ ਜਾਵਾਂ 40 ਕਿਲੋ, ਜਿੰਨਾ ਕੁ ਦੇਣਾ ਗਾਹਕ ਨੂੰ ਪਤਾ ਹੁੰਦਾ ਤੇ ਉਸੇ ਹਿਸਾਬ ਦਾ ਰੇਟ ਆ।
ਪਤਾ ਹੁੰਦਾ। ਬਿਲਕੁਲ ਜੀ।
ਜੇ 40 ਕਿਲੋ ਵਾਲੀ ਗਾਂ ਤੋਂ ਤਾਂ ਰੇਟ ਵੀ 2-2.5 ਲੱਖ ਹੋਣਾ, ਤੇ ਅਸੀਂ ਮੰਗਦੇ ਦੁੱਧ 40 ਕਿਲੋ ਤੇ ਮੁੱਲ 70,000।
ਹਾਂ।
70,000 ਵਾਲੀ ਨੇ 40 ਕਿਲੋ ਦੁੱਧ ਨਹੀਂ ਦੇਣਾ।
ਬਿਲ ਨਹੀਂ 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 ਨਹੀਂ।
ਐਵੇਂ ਚਲੋ ਗੱਲਾਂ ਬਾਤਾਂ ਨੇ, ਬਾਕੀ ਜਿਹੜੇ ਲੈਣ ਦੇ ਉਹ ਬਹੁਤ ਸਿਆਣੇ ਹੁੰਦੇ ਨੇ, ਤੇ ਆਪਾਂ ਵੀ ਓਨਾ ਕੁ ਕਰੀਏ, ਰਲਦਾ ਮਿਲਦਾ ਹੀ ਕੰਮ।
ਬਿਲਕੁਲ ਜੀ, ਬਿਲਕੁਲ।
ਸਰਵ ਕਰੋ ਸੰਦੀਪ ਜੀ, ਹੁਣ ਮੇਰੀਆਂ ਗੱਲਾਂ ਸ਼ੁਰੂ ਹੋ ਗਈਆਂ ਤੇ ਭਾਵੇਂ ਜ਼ੁਕਾਮ ਹੀ ਹੋਇਆ ਤਾਂ ਵੀ ਚੱਲਦੀ ਮੈਂ ਵੀ।
ਹਾਂਜੀ। ਉਹ ਚੱਲ ਇਹ ਪਹਿਲਾਂ ਕਹੀ ਜਾਂਦੇ ਆ ਉਹਦੇ, ਕਹਿੰਦਾ ਫੌਜੀ ਸਾਹਿਬ ਅਸੀਂ ਤੇ ਕਈ ਗੱਲਾਂ ਸੁਣਾਉਂਦੇ ਆ।
ਹੈਂ ਹੈਂ
ਮੈਂ ਇਹ ਗੱਲ ਵੀ ਕੋਈ ਕਰ ਸਕਦਾ। ਚਲੋ ਗੱਲਾਂ ਫੌਜੀ ਸਾਹਿਬ ਐ ਨੇ, ਚਲੋ ਗੱਲਾਂ।
ਨਹੀਂ, ਗੱਲ ਚਲੋ ਪ੍ਰਮਾਤਮਾ ਹੀ ਕਰਾਉਣ ਡਿਆ, ਅਸੀਂ ਕਿਹੜਾ ਕੋਈ। ਆਪਾਂ ਜਿਹੜੀ ਗੱਲ ਹੁੰਦੀ ਨਾ ਸੱਚ ਖਰੀ ਕਰ ਦਿੰਦੀ ਜੀ।
ਹਾਂਜੀ। ਗੱਭਣ ਜੀ?
ਇਹ ਗੱਭਣ ਵੱਛੀ ਸੰਦੀਪ ਸਿੰਘ, ਤੇ ਵੇਖ ਲਾ ਕੀ ਚੀਜ਼ ਆ।
ਪਹਿਲਾ ਸੂਆ ਜੀ?
ਦੂਜਾ ਸੂਆ ਸੰਦੀਪ, ਛਿੱਗੀ ਆ ਮੂੰਹ ਮੇਰੇ ਖਿਆਲ ਨਾਲ, ਮੈਂ ਮੂੰਹ ਨਹੀਂ ਪੁੱਟਿਆ ਹੁੰਦਾ, ਉਹ ਛਿੱਗੀ, ਪਰ ਵੇਖ ਲਾ ਵੀ ਕੀ ਚੀਜ਼ ਆ।
ਦੂਜਾ ਸੂਆ। ਛੇ ਦੰਦ। ਲਓ ਜੀ।
ਹੁਣ ਕੋਈ ਕਸਰਤ ਨਹੀਂ ਹੈਗੀ ਕਰਮਾਂ ਵਾਲੀ ਚ। ਹੈਂ, ਅਜੇ ਦੇਣਾ ਲੈਂਦੀ 10-12 ਸੰਦੀਪ ਸਿੰਘ।
ਫੌਜੀ ਸਾਹਿਬ ਪੂਰੀ ਪਲੀ ਹੋਈ ਆ ਕਸਰ। ਹਾਂਜੀ ਹਾਂਜੀ।
ਪਾਉਣੀ ਤੇ ਨਹੀਂ ਵੀਡੀਓ 'ਚ, ਉਹ ਮਾਲ ਨਾ ਆਉਣ ਕਰਕੇ ਹੁਣ ਮੈਂ ਕਿਹਾ ਚੱਲ ਇਹਨੂੰ ਪਾ ਲਈਏ। ਉਦਾਂ 10 ਦਿਨ ਸਾਂਭ ਕੇ ਵੀ ਪਾਉਂਦੇ ਤੇ ਕੋਈ ਗੱਲ ਨਹੀਂ, ਤੇ ਹੁਣ ਸਾਂਭ ਸੂੰਭ ਵੀ ਨਾ ਡਰਦੇ ਆ ਥੋੜਾ ਜਿਹਾ, ਦੋ ਤਿੰਨ ਗਾਵਾਂ ਸਾਂਭੀ ਸੁਭੀਆਂ ਖਰਾਬ ਹੀ ਹੋ ਗਈਆਂ।
ਹੂੰ। ਬਿਲਕੁਲ।
ਹੁਣ ਆਖੀਦਾ ਰੱਬ ਦਾ ਨਾਂ ਲਓ।
ਚੰਗਾ ਚੰਗਾ ਫੌਜੀ ਸਾਹਿਬ ਬਣੂਗਾ ਨਾ ਮੈਡਮ।
ਬੜੀ ਸੰਦੀਪ ਸਾਹਿਬ 14-15 ਕਿਲੋ ਪਹਿਲੇ ਸੂਏ ਵੱਛੀ ਦਾ, ਤੇ ਵੇਖ ਇੱਧਰ ਸੀਲੀ, ਓਏ ਹੋਏ ਡਰ ਗਈ ਡਰ ਗਈ, ਇੱਧਰ ਵੇਖ ਹੈ।
ਵਾਹ। ਹਾਂ, ਆ ਸੀਲ ਬਣਾ ਵੇਖ ਲੈ।
ਅਜੇ ਸ਼ਹਿਦ ਆਉਂਦਾ ਹੈ, ਆ ਸ਼ਹਿਦ ਆਉਣ ਡਿਆ।
ਸ਼ਹਿਦ ਹੀ ਹੈ, ਸ਼ਹਿਦ ਹੀ, ਸ਼ਹਿਦ ਹੀ, ਸ਼ਹਿਦ ਹੀ, ਸ਼ਹਿਦ ਆ ਜਿਹੜੀ ਤੂੰ ਦੱਸ ਦਿੰਦੇ ਜੀ ਇਹ।
ਆ ਭਾਵੇਂ ਉੱਤੇ ਰੱਸੀ ਛੋਟੇ ਛੋਟੇ ਹੋਇਆ ਪਰਵਾਹ ਤੇ ਅੱਜ ਹੀ ਆਈ ਅਜੇ ਰੱਸੀ ਉੱਤੇ ਢੀਲੇ ਲਾ ਸ਼ੁਰੂ ਕਰਦੇ। ਚੱਲ ਸੰਦੀਪ ਸਿੰਘ, ਮਾਲ ਨਾ ਸੀਲ ਠੰਡਾ ਹੋਏ ਤੇ ਉਹਦਾ ਵੱਧ।
ਚਲੋ ਲੈ ਚਲੋ ਭਾਈ ਸਾਹਿਬ, ਵਧਾਈਆਂ ਕੰਮ ਦੇ ਬਣ ਗਏ ਫੋਰਚੂਨਰ ਦਾ।
ਉਹ ਨਹੀਂ ਨਹੀਂ, ਫੋਰਚੂਨਰ ਆਪਣੀ ਜਗ੍ਹਾ, ਫੋਰਚੂਨਰ ਜਿਹੜੀ ਬਗਾਨੀ ਆ।
ਮੈਂ ਲੈ ਲਈ, ਲੈ ਲਈ ਫਿਰ ਲਾ।
ਫੋਰਚੂਨਰ ਬੜੇ ਚਿਰ ਦੀ ਲਈ ਮਹਾਰਾਜ ਨੇ ਦਿੱਤੀ ਹੈ ਭਰਾ। ਫੋਰਚੂਨਰ ਬਾਅਦ ਨਾਲ ਕੀ ਕਰਨੀ ਸੰਦੀਪ ਸਿੰਘ, ਅਸੀਂ ਤੇ ਸਕੂਟਰ ਜੋਗੇ ਨਹੀਂ ਹੈ, ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੈ।
ਚਲੋ ਇਹ ਨੀਤਾਂ ਨੂੰ ਫਸਾ, ਨੀਤਾਂ ਨੂੰ।
ਉਹਨੇ ਜਿੰਨਾ ਦੇ ਦਿੱਤਾ ਨਾ ਸੰਦੀਪ ਸਿੰਘ, ਮੈਂ ਕਈ ਵਾਰੀ ਹੱਸਦਾ ਨਾ, ਕੋਈ ਦੇ ਹੀ ਨਹੀਂ ਸਕਦਾ ਤੇ ਕਿਸੇ ਕੋ ਨਹੀਂ ਦਿੱਤਾ ਨਾ, ਪ੍ਰਮਾਤਮਾ ਨੇ ਦਿੱਤਾ।
ਬਿਲਕੁਲ ਨਾ ਭਾਈ ਸਾਹਿਬ, ਬਸ ਕਮਾਲ
ਤੇ ਮੈਂ ਤੇ ਹਰ ਭੈਣ ਭਰਾ ਨੂੰ ਕਹਿੰਦਾ ਨੀਤ ਸਾਫ ਰੱਖੋ, ਇੰਨਾ ਦਿੰਦਾ ਡੱਕੇ ਚਾੜ ਛੱਡਦਾ।
ਬਹੁਤ ਬਹੁਤ। ਹਾਂ ਜਾਣ ਬਿਲਕੁਲ ਜੀ।
ਬਾਕੀ ਸੰਦੀਪ ਜੀ, ਮੁੱਲ ਇਹਦਾ ਹੈਗਾ ਜੇ 55,000, 50 ਦੀ ਵੱਛੀ ਦੇ ਦਾਂਗੇ, ਠੀਕ ਹੈ।
ਹਾਂਜੀ, ਚਲੋ ਠੀਕ ਠੀਕ।
ਦੁੱਧ 14-15 ਕਿਲੋ ਵਾਲੀ, ਸੀਲ ਠੰਡੀ। ਆਈ ਵੀ ਮੇਰੇ ਰਿਸ਼ਤਾ, ਮਤਲਬ ਆਪਣੇ ਕੇ ਸੱਜਣ ਦੇ ਮਾਸੀ ਦੇ ਜਵਾਈ ਕੋ ਆਈ ਹੈ ਤੇ ਗੱਲ ਕੋਈ ਨੁਕਸ ਵਾਲੀ ਨਹੀਂ ਵੈੜ ਹੈਗੀ।
ਠੀਕ ਹੈ,
ਉਹਨਾਂ ਕੋਲ ਵੈੜਾਂ ਹੀ ਸਾਰੀਆਂ ਸਾਹੀਵਾਲ ਆ, ਭਾਵੇਂ ਮੈਂ ਐਡਰੈਸ ਦੇ ਦੂੰ, ਜਾ ਕੇ ਵੇਖ ਆਉਣਾ।
ਚਲੋ
ਤੇ ਨਸਲ ਵੀ ਸਾਹੀਵਾਲ ਕ੍ਰੋਸ ਜੀ ਹੈ, ਜਰਸੀ ਚਲੋ ਮਿਕਸ ਜੀ ਹੈ।
ਠੀਕ। ਹਾਂ ਬਿਲਕੁਲ ਠੀਕ।
ਦੁੱਧ 14-15 ਕਿਲੋ ਭਰ ਦੂ। ਬਾਕੀ ਮਾਨਤਾਨ ਵੀ ਕਰਾਂਗੇ ਆਏਗਾ ਇਹਦਾ।
ਚਲੋ ਠੀਕ। ਇਹ ਵੀ ਗੱਬਣਾ।
ਇਹ ਵੀ ਗੱਭਣ ਸੰਦੀਪ ਜੀ, ਮਾਲ ਨਹੀਂ ਸੰਦੀਪ ਸਾਹਿਬ, ਇਹ ਗੱਭਣਾ ਸੀ ਜੇ ਦੋ ਚਾਰ ਦਿਨ ਨਾਲ ਖਬਰੇ ਇੱਕ ਅੱਧੀ ਤਾਂ ਰਾਤ ਸੂ ਪੈਣੀ ਸੀ ਜੇ ਅੱਜ ਤੂੰ ਰਾਤ ਨੂੰ ਆਉਣੋਂ ਤੇ ਹੈਂ।
ਹਾਂਜੀ, ਐਸਾ ਵੀ ਟਾਈਮ ਲੈ ਜਾਓ ਨਾ।
ਇਹਨੇ ਵੀ ਲੈਣੇ 15 ਕੁ ਦਿਨ। ਇਹ 20 ਕਿਲੋ ਦੁੱਧ ਕੱਢਿਆ ਸੰਦੀਪ ਸਿੰਘ ਪਹਿਲੇ ਸੂਏ ਨੇ।
ਅੱਛਾ।
ਆਂਦੇ ਆ, ਮੈਨੂੰ ਨਹੀਂ ਪਤਾ, ਮੈਂ ਆਂਦਾ ਚਲ 15 ਕੁ ਕੱਢਦੇ ਬੜੀ ਫਤਿਹ। ਉਹਨਾਂ ਦੀ ਜ਼ਬਾਨੀ ਹੈ ਵੀ 20 ਕੱਢਿਆ, ਮੈਂ ਜਿਹਨੂੰ ਮਰਜ਼ੀ ਦੇ ਦੀ 20 ਦਊ, ਪਰ ਮੈਂ ਆਂਦਾ 15 ਕੁ ਦੇ ਦੇ ਬੜੀ ਫਤਿਹ ਹੈ।
ਬਹੁਤ ਆ, ਬਹੁਤ ਹੈ 15
ਮੈਂ ਨਹੀਂ 20 ਕਹਿੰਦਾ। ਵੇਖ ਲਾ ਮੂੰਹ ਹੈ, ਇਹ ਵੀ ਮੇਰਾ ਛਿੱਗੀ ਹੈ ਜੇ ਦੂਜੇ ਸੂਏ। ਅਜੇ ਸੰਦੀਪ ਸਿੰਘ ਕੱਚੀਆਂ ਵਾ ਗਾਵਾਂ। ਚਲੋ ਹਾਂ, ਕੀ ਕਰੀਏ ਹੁਣ, ਮਾਲ ਨਹੀਂ ਮਿਲ ਰਿਹਾ ਸੰਦੀਪ।
ਕੱਚੀਆਂ ਬੈਠਾ ਜੀ। ਹਾਂ,
ਮੈਂ ਹੀ ਪਤਾ ਨਹੀਂ ਕੀ ਮਹਾਰਾਜ ਦੀ ਕਰੋਪੀ ਹੋ ਗਈ ਆ। ਅੱਗੇ ਜਿੱਥੇ ਜਾਣਾ ਗੱਡੀ
ਬਾਹਰ ਖੁਸ਼ ਬਾਹਰ ਨਾ ਬੰਦ ਰਹਿ ਕੇ ਚੱਲੀ ਜਾਂਦਾ।
ਚੱਲਣ ਤੇ ਦਿਆ ਬਾਹਰ ਸਾਰਾ ਕੁਝ, ਮਾਲ ਹੀ ਨਹੀਂ ਹੈਗਾ ਬਾਹਰ, ਪਤਾ ਨਹੀਂ ਕੀ ਗੱਲ ਯਾਰ। ਉਹੋ ਜਿਹਾ ਰੂਹ ਖੁਸ਼ ਵਾਲਾ ਮਾਲ ਨਹੀਂ ਹੈਗਾ।
ਹਾਂਜੀ।
ਜਿੱਦਾਂ ਮਤਲਬ ਜਾਂਦਿਆਂ ਸਾਰ ਭਾਵੇਂ 10 ਲੈ ਲਓ, ਮਤਲਬ ਅੱਜ ਸਾਰੀ ਦਿਹਾੜੀ ਗੱਡੀ ਫਿਰ ਕੇ 6 ਗਾਵਾਂ ਲਈਆਂ ਤੇ ਉਹ ਵੀ ਪਤਾ ਕਿਉਂ ਇਦਾਂ ਲਈਆਂ, ਮਹਿੰਗੀਆਂ ਮੁੰਗੀਆਂ ਕਰਕੇ।
ਠੀਕ ਹੈ ਨਹੀਂ ਆ ਕੇ ਚਲੋ ਨਹੀਂ।
ਮਤਲਬ ਇਹ ਨਾ ਸੋਚੀ ਵੀ ਭਾਅ ਨਾ ਲਈਆਂ, ਵੀ ਆਪਣੇ ਹਿਸਾਬ ਨਾਲ ਲਈਆਂ ਵੀ ਚੱਲ ਜਿੰਨੇ ਹਜ਼ਾਰ ਹਜ਼ਾਰ 2-2 ਹਜ਼ਾਰ ਬਚੂਗੇ ਯਾਰ ਉਹ ਫੜਾਓਗਾ, ਆਪਣਾ ਕੰਮ ਚਲਾਓ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਨਹੀਂ ਜੀ, ਇਹਦਾ ਵੀ ਓਨਾ ਹੀ ਸੇਮ ਹੀ, ਦੋਵਾਂ ਜਿਹੜੀ ਮਰਜ਼ੀ ਲਓ।
ਹਾਂ ਨਹੀਂ ਠੀਕ ਆ।
ਮਾਣ ਤਾਣ ਦੋਵਾਂ ਚੋਂ ਹਜ਼ਾਰ ਹਜ਼ਾਰ ਦਾ ਕਰਦਾ, 49 49,000 ਦੇ ਦੋਵੇਂ ਦੋਵੇਂ ਵੈੜਾਂ ਚੰਗੀਆਂ।
ਚਲੋ ਠੀਕ। 49 49 ਹਜ਼ਾਰ ਠੀਕ।
ਇਹ ਸੂਈ ਸੰਦੀਪ ਸਿੰਘ ਕੱਲ੍ਹ ਦੀ, ਇਹ ਵੀ ਸਾਹੀਵਾਲ ਕੱਲ੍ਹ ਦੀ ਸੂਈ ਆ।
ਆਹ ਜੀ, ਇਹ ਗੱਲ ਹੀ ਸੂਈ ਹੈ ਜੀ।
ਦੁੱਧ ਇਹਦੇ ਕੋਲ 10 ਕਿਲੋ ਬੋਲਾ ਹੋਊ, ਤੁਸੀਂ 8 ਹੀ ਲਾ ਲਓ ਭਰਾ।
ਲਓ ਜੀ, ਬਸ ਠੀਕ ਆ,
ਤੇ ਚਵਾਈ ਸਮਝ ਲੈ ਵੀ ਸਮਰਸੀਬਲ ਨੂੰ ਪਰੇ ਕਰ ਦੂ, ਐ ਮੋਟਰ ਮੋਗਾ ਚੱਲੂ, ਨਿਆਣਾ ਪਾਉਂਦੇ ਜੀ।
ਬਸ ਠੀਕ ਹੈ ਜੀ ਫਿਰ। ਹਾਂ
ਇਹ ਪਹਿਲਣ ਜੇ ਦੂਜਣ ਜੇ ਮੈਨੂੰ ਨਹੀਂ ਪਤਾ, ਅਗਲਿਆਂ ਪਹਿਲਣ ਦੱਸੀ ਜਾਂਦਾ। ਵੇਖ ਲਓ, ਨਿਆਣਾ ਪਾਇਆ ਸੰਦੀਪ ਜੀ, ਮਗਰ ਵੱਛੀ ਬੱਚੇ ਕਰਕੇ ਨਾ ਇਹ ਮੈਂ ਨੱਥ ਫੇ ਤਾਂ ਹੀ ਨਹੀਂ ਕੱਢੀ, ਉਹ ਬੱਚੇ ਕਰਕੇ ਕਾਹਲੀ ਪੈਣ ਡਈ। ਅੱਜ ਹੀ ਆਈ ਨਾ, ਆਉਣ ਕਰਕੇ ਭੁੜਕੂ ਭੁੜਕੂ ਕਰਦੀਆਂ। ਚੱਲ ਪੁੱਤ, ਥਣ ਥੁਣ ਬੜਾ ਲੱਗਾ ਸੰਦੀਪ ਜੀ, ਕੁਆਲਿਟੀ ਵਾਲੀ ਆ।
ਚਲੋ ਲੈ ਚਲੋ ਜੀ।
ਬਾਕੀ ਤੂੰ ਵੀ ਹੁਣ ਦੱਸ ਦੇ ਭਰਾ, ਸਪਲਾਈ ਸਾਰੀ ਪਿੱਛੇ ਮਕਾ ਦੇਣਾ, ਸਪਲਾਈ ਸਾਰੀ ਪਿੱਛੇ ਮਕਾ।
ਹਾਂਜੀ, ਨਹੀਂ ਨਹੀਂ, ਸਪਲਾਈ ਵੈੜਾਂ ਨੂੰ ਤੁਹਾਡਾ ਹੁਣ ਰੇਟ ਵੀ ਸਹੀ ਆ ਤੇ ਵੈੜਾਂ ਵੀ ਚੰਗੀਆਂ।
ਹੈਂ? ਮੈਂ ਤੇ ਆਂਦਾ ਨਹੀਂ ਕਦੀ ਕਿਹਾ ਤੈਨੂੰ ਮਾਰਦੇ ਹੈ, ਕੁੱਖ ਨਹੀਂ ਕਦੀ ਕਹੀਦਾ ਵੀ ਜਿੰਨਾ ਹੈ ਯਾਰ ਸੱਚ ਦੱਸੋ।
ਹਾਂ, ਨਾ ਨਾ ਨਾ।
ਆਹ ਨਾੜੂ ਗਿੱਲਾ ਦੱਸਣ ਡਿਆ।
ਇਹਦੇ ਮਾਂ ਥੱਲੇ ਨਹੀਂ।
ਆਹ ਲੋ, ਆਹ ਵੇਖੋ, ਨਾੜੂ ਨੇ ਥੋੜਾ ਝੂਠ ਮਾਰ ਦੇਣਾ, ਮੈਂ ਤੇ ਬੋਲ ਦੂੰ।
ਹਾਂ
ਆਹ ਵੇ, ਆਹ ਨਾੜੂ ਗਿੱਲਾ ਤੇ ਟੁੱਟਣ ਕਿਉਂ ਡਿਆ?
ਨਹੀਂ ਨਹੀਂ, ਆ ਬਿਲਕੁਲ ਗਿੱਲਾ ਨਾਲੋਂ।
ਲੈ ਖਿੱਚੀ ਜਾ ਭਾਵੇਂ, ਟੁੱਟਣ ਨਹੀਂ ਡਿਆ।
ਹਾਂ, ਟੁੱਟਣਾ ਨਹੀਂ ਟੁੱਟਣਾ।
ਕੱਲ ਦੀ ਸੂਈ ਜੇ 10 ਕਿਲੋ ਬੋਲਾ, ਤੁਸੀਂ ਅੱਖ ਲਾਓ ਹੈ।
ਤੇ ਫੌਜੀ ਸਾਹਿਬ, ਇਹਦੀ ਫਿਰ ਕੀਮਤ?
ਇਹ ਮੁੱਲ ਇਹਦਾ ਭਾਵੇਂ ਜਿੰਨਾ ਮਰਜ਼ੀ ਕਰ ਲਾ, 40,000 ਦੀ ਦੇ ਦਾਂ।
40,000।
ਠੀਕ ਹੈ, ਹੋਰ ਘਟਾਉਣੇ ਆ?
ਚਲੋ ਜਾਓ, ਵੇਖ ਲਓ, ਮਰਜ਼ੀ ਤੁਹਾਡੀ।
ਤੇਰੀ ਮਰਜ਼ੀ ਕਰਨੀ ਮਾਰ।
ਹਜ਼ਾਰ ਹੀ ਛੱਡ ਦਿਓ, ਚਲੋ 38,000 ਦੇ ਜਾਣ ਦਿਓ ਫਿਰ।
2000 ਛੱਡੂ, ਕਿਹੜੀ ਗੱਲ ਹਾਂ ਦੇ। ਫੇਰ ਆਂਦਾ ਫੌਜੀ ਦੇ ਵਿਕ ਜਾਂਦੀਆਂ, ਫੌਜੀ ਵੀਡੀਓ ਚੱਲਦੀ, ਫੌਜੀ ਦਾ ਭਾਅ ਵੇਖਣਾ, ਲਾਲਚ ਨਾ ਕਰੋ, ਇੱਕੋ ਵੀਡੀਓ ਦੇ ਨਾਲ ਗੱਡੀ ਜੋਗੇ ਲਾਓ।
ਹਾਂ, ਵੇਖਦੇ ਫੌਜੀ ਵੇਖਦੇ ਹੀ ਆ, ਇਹਦਾ ਭਾਅ ਵੇਖਣਾ ਫੌਜੀ ਦਾ। ਬਿਲਕੁਲ ਜੀ। ਨਾ ਨਾ, ਉਹ ਸਾਹਿਬ ਭਾਅ ਵੇਖਣਾ ਬਿਲਕੁਲ।
ਹਾਂ,
ਹੁਣ ਤੁਹਾਡਾ ਭਾਅ ਬਹੁਤ ਲੋੜ ਹੁੰਦਾ ਨਾ, ਜਾਇਜ਼ ਹੁੰਦਾ ਭਾਅ।
ਉਹ ਨਹੀਂ ਕੋਈ ਨਹੀਂ। ਇਹ ਹਾਂ,
ਸਾਨੂੰ ਨੀ ਫੋਨ ਆਉਂਦਾ, ਸਾਨੂੰ ਸਭ ਫੋਨ ਆਉਂਦੇ ਆ ਕਿ ਬਾਈ ਵੀਡੀਓ ਕਦੋਂ ਆਉਣੀ, ਵੀਡੀਓ ਕਦੋਂ ਆਉਣੀ ਆ।
ਉਹ ਕਾਰਨ ਸੰਦੀਪ ਇਹੋ ਹੀ ਆਪਣਾ ਬੰਦਾ ਆ ਵੀ ਲਿਪਣ ਡਈ, ਕੱਲ ਦੀ ਸੂਈ ਦਿਖਣ ਡਈ ਵੀ ਲਹੂ ਮਾਰਨ ਡਈ ਗਾਂ।
ਲਿਬੜਾ ਹਾਂ ਗੱਲ। ਇੱਕ ਭਾਅ ਸਹੀ ਦੇ ਨਾਲੇ ਪਸ਼ੂ ਚੰਗੇ ਹੁੰਦੇ ਨਾ, ਸਾਫ ਹੁੰਦਾ।
ਉਹ ਡੰਗਰ ਡੰਗਰ ਤੇ ਇੱਥੇ ਭੂਰ ਨਹੀਂ ਆਊਗੀ, ਛੱਟਾ ਨਹੀਂ ਆਊਗੀ, ਡੋਕਲ ਨਹੀਂ ਹੋਊਗੀ, ਲੱਤ ਨਹੀਂ ਮਾਰੂ।
ਹਾਂਜੀ ਹਾਂਜੀ, ਲੱਤ ਨਹੀਂ ਬੰਦੀ।
ਲੱਤ ਕੋਈ ਮਾਰਦੀ ਆ, ਉਹਦੇ ਇੱਥੇ ਆ ਕੇ ਮਾਰਨ ਨੂੰ ਐਵੇਂ ਨਹੀਂ ਨਹੀਂ, ਉਹ ਆਉਣ ਕਰਕੇ ਸੀ ਹੁਣੇ ਲਾ ਕੇ ਗਿਆ ਜੇ ਗੱਡੀ ਵਾਲਾ।
ਹਾਂਜੀ, ਹੌਲੀ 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 ਹੌਲੀ। ਹਾਂ, ਲਿਆ ਲਿਆ, ਇੱਥੇ ਲਿਆਓ, ਇੱਥੇ ਲਿਆਓ, ਲਿਆਓ।
ਲੈ ਲੈ ਵਾਪਸ ਲਿਆ ਕੇ ਉਹਨੂੰ ਜਾਚ ਨਹੀਂ ਹੈ। ਇਹ ਬਾਕੀ ਸੀਲ ਹੈ ਸੰਦੀਪ ਸਿੰਘ, ਹੱਥ ਲਪੇਟ ਕੇ ਖੋਲਾ ਡਰਨ ਡਈ ਆ, ਉਹ ਨਹੀਂ ਗੱਲ ਜਿਹੜੀ ਤੂੰ ਆਂਦਾ ਵੀ ਲੈ ਇੱਧਰ ਵੇਖ, ਜਾਮ ਹੋ ਜਾਊਗੀ।
ਹਾਂ, ਇੱਕ ਫੌਜੀ ਸਾਹਿਬ ਤੁਹਾਡੇ ਨਾਲ ਆ। ਹਾਂ ਹਾਂ,
ਉਹ ਗੱਲ ਤੇ ਤੈਨੂੰ ਪਤਾ ਆਪਾਂ ਲੈਣੀ ਨਹੀਂ ਗਰਮ ਗਾਈ। ਬਸ ਪਹਿਲੇ ਸੂਏ ਸੰਦੀਪ ਜੀ, ਤੇ ਸਿਰਫ ਡਰਨ ਡਈ ਆਉਣ ਕਰਕੇ ਹੁਣੇ ਆਈ ਆ, ਜੇ ਲਾ ਕੇ ਗਿਆ ਮੁੰਡਾ ਵੇ ਲਿਬੜੀ ਸਾਫ਼ ਨਹੀਂ ਕੀਤੀ ਵੀ ਤਾਜੀ ਸੂਈ ਕੀ ਨਵਾਉਣੀ ਆ।
ਪਹਿਲਾ ਸੂਆ।
ਲੈ ਪੁੱਤ ਮਾਲਾ ਇੱਥੋਂ ਲਾਗੋਂ ਫੜ, ਲਾਗੋਂ ਲਾਗੋਂ ਲਾਗੋਂ, ਇਹਨੇ ਭੱਜਣ ਲੱਗਣਾ ਫੇਰ।
ਬਿਲਕੁਲ ਜੀ, ਬਿਲਕੁਲ।
ਦੇਖਾ ਜਾਨ ਵਾਲੀ ਵੈੜ ਆ ਜਿਹੜੀ ਲਹੂ ਵਾਲੀ, ਉਹਨਾਂ ਦੇ ਫਿਰ ਖਿੱਚਣਾ ਖਿੱਚਣਾ ਕਹੋਗੇ ਤਾਜੀ ਆ।
ਹਾਂ, ਬਿਲਕੁਲ ਜੀ, ਬਿਲਕੁਲ। ਹੌਲੀ ਹੌਲੀ ਹੌਲੀ।
ਜਿਹਦੇ ਤੇ ਮੇਰੇ ਵਰਗੀ ਦੀ ਬੁੱਢੜ ਆ, ਉਹਨੇ ਕਿੱਥੋਂ ਖਿੱਚ ਲੈਣਾ।
ਤੇ ਫੌਜੀ ਸਾਹਿਬ, ਇਹਦੀ ਕੀਮਤ
ਹਾਂ ਸੰਦੀਪ ਸਿੰਘ, ਜਿੰਨੇ ਦੀ ਕਹਿਣਾ ਤੂੰ ਆਪੇ ਵੇਚ ਲਿਆ ਐਂਡ ਲਾ ਦੇ ਜਿੰਨੇ ਦੀ ਮਰਜ਼ੀ ਵੇਚ।
ਦੱਸ ਦਿਓ। ਨਹੀਂ, ਦੱਸ ਦਿਓ, ਦੱਸ ਦਿਓ, ਨਹੀਂ ਦੱਸ ਦਿਓ।
ਮਗਰ ਇਹਦੇ ਬੱਚਾ ਕਿ ਵੱਛੀ?
ਵੱਛੀ। ਵੱਛੀ ਹੈ, ਚਲੋ ਵੱਛੀ ਦਾ ਮੈਂ।
ਵੱਛੀ ਮਗਰ ਕੇ ਨਾੜੂ ਗਿੱਲਾ ਜੀ। ਆ ਵਿਆ ਵਾ ਗੰਦ ਜੇ ਸੁੱਟਤੀ ਆ, ਗੰਦ ਮੰਦ ਮਾਰਨ ਡਈ, ਜੇਰ ਦੀ ਸਾਫ ਜੇ।
ਹਾਂ, ਬਸ ਠੀਕ।
ਨਹੀਂ ਤਾਂ ਵੱਛੀ ਬੜੀ ਪਿਆਰੀ ਮਗਰ ਆ, ਨਿੱਕੀ ਜਿਹਾ ਬੱਚਾ ਆਈ ਨਾੜੂ। ਠੀਕ ਹੈ, ਹੁਣ ਨਾੜੂ ਦਾ ਤਾਂ ਮੈਂ ਨਹੀਂ ਲਾਤਾ, ਲੈ ਫੈਵਿਕ ਤਾਂ ਲਾਤੀ ਇਹਨਾਂ ਨੂੰ ਹੈ। ਦੂਸਰਾ ਮੁੱਲ ਇਹਦਾ 35,000, ਬਾਕੀ ਤੂੰ ਵੇਚ ਜਿਹੜੀ ਮਰਜ਼ੀ।
ਚਲ ਦੋ ਹੀ ਛੱਡ ਦਿਓ।
ਨਹੀਂ ਯਾਰ, 31,000 ਦੀ ਯਾਰ।
ਚਲੋ ਜਾਣ ਦੋ 31,000।
ਠੀਕ ਹੈ, ਖੁਸ਼ ਆ ਹਾਂ, ਮਤਲਬ ਲੈ ਲਿਆ, ਲੈਣਾ ਹੈਗਾ 2-3 ਹਜ਼ਾਰ ਲਾਓਗੇ ਬਹੁਤਾ ਵੱਡਾ ਘਾਟਾ ਕਫਾਣਾ ਲਈ ਹੈ।
ਬਿਲਕੁਲ ਜਾਇਜ਼ ਹੀ ਕੰਮ ਹੁਣ। ਬਸ ਬਸ, ਬਿਲਕੁਲ ਵੇਖੋ ਜੀ, ਕੰਮ ਕਰਨ ਨੂੰ ਬੈਠੇ ਫੌਜੀ ਸਾਹਿਬ, ਆਉਂ ਬੈਠਾ ਬੈਠੇ ਆ।
ਕੋਈ ਗੱਲ ਨਹੀਂ, 10,000 ਬਾਜੂ ਕੀ ਹੋ ਚੱਲਿਆ। ਹੁਣ ਚਾਰ ਮਿਲਣੀ, ਚਾਰ ਡਈਆਂ ਕੀ ਕਰੀਏ, ਦੋ ਵੈੜਾਂ ਆਪਣੇ ਕੋਲ ਆਉਣ ਡਈਆਂ, ਉਹਨਾਂ ਦਾ ਵੀ ਰੇਟ ਬਿਲਕੁਲ ਜਾਇਜ਼ ਆ, ਆਪਣਾ ਰੇਟ ਨਹੀਂ ਬਹੁਤਾ ਭਾਰਾ ਹੋਊਗਾ ਕੋਈ।
ਆ ਨਾ ਨਾ ਨਾ, ਬਿਲਕੁਲ ਜੀ, ਬਿਲਕੁਲ। ਬਾਕੀ ਦੋ ਵੈੜਾਂ ਬਾਈਆਂ ਕੋਲ ਆ ਰਹੀਆਂ। ਚਲੋ ਵਧੀਆ, ਬੋਲੋ, ਗਾਣੇ ਚੱਲ ਗਏ ਥੋੜੇ ਕੀ।
ਹੈ ਗਾਣੇ ਚੱਲੀ ਜਾ ਤੇ ਗਾਣੇ। ਦੀਪ ਸਿੰਘ, ਐਡਰੈਸ ਫੇਰ ਬੋਲਣਾ ਪਊ।
ਨੰਬਰ ਬੋਲ ਦਿਓ।
ਨੰਬਰ 98141 78121, 98141 98121, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਭੈਣ ਭਰਾ ਨੂੰ ਬੇਨਤੀ ਆ ਕੇ ਆਪਣੀ ਤਸੱਲੀ ਕਰੋ, ਪੈਸੇ ਖਰਚਦੇ ਆ।
ਬਿਲਕੁਲ।
ਹੈਂ, ਬਾਕੀ ਸਾਰੀ ਸੰਗਤ ਕੋਲ ਖਿਮਾ ਦੇ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।